ਸ਼੍ਰੀ ਗੁਰੂ ਘਰ ਤੱਕ ਸਹਿਬ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਿੱਖ ਔਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ ਜਿਸ ਨੂੰ ਹਰ ਸਿੱਖ ਨਾਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ ਸੋ ਅੱਜ ਸਿੰਘ ਸਹਿਬਾਨ ਵੱਲੋਂ ਪਿਛਲੇ ਸਮੇਂ 'ਚ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ ਉਸ ਦੇ ਵਿੱਚ ਇੱਕ ਅਹਿਮ ਮੱਤ ਸੀ ਜੋ ਕਿ ਜਿਹੜੇ ਕਾਲੀਦਲ ਆ ਇਹ ਆਪਣੇ ਚੁੱਲ੍ਹੇ ਸਵੇਟ ਕੇ ਇੱਕ ਜਮਾਤ ਬਣਾਵੇ ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ 7 ਮੈਂਬਰੀ ਬਣਾਈ ਗਈ ਉਹ 7 ਮੈਂਬਰੀ ਤੋਂ ਬਾਅਦ ਜਿਹੜੀ ਆ 5 ਰਹੀ ਉਹਤੇ ਵੀ ਕਈ ਇਤਰਾਜ਼ ਆਏ ਸਮੇਂ ਦੇ ਮਾਰੇ ਵੀ ਇਤਰਾਜ਼ ਆਏ ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇਹ ਕੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ ਸੋ ਇਸ ਗੱਲ ਦੇ ਮੱਦੇ ਨਜ਼ਰ ਜਿਹੜਾ ਨੇ ਵਿਚਾਰ ਕੀਤੇ ਗਏ ਸਿੰਘ ਸਵਾਲ ਨੇ ਆਪਣਾ ਜਿਹੜਾ ਬਣਦਾ ਫਰਜ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤარი ਗਏ ਕਿਤੇ ਸਾਨੂੰ ਉਹਨੂੰ ਉਲਣਾ ਨਹੀਂ ਚਾਹੀਦਾ ਦੂਸਰੇ ਪਾਸੇ ਜਿਹੜਾ ਇੱਕ ਤਰ੍ਹਾਂ ਚਾਹੇ ਉਹ ਪੰਜ ਮੰਦਰੀ ਆ ਜਾਂ ਕੋਈ ਹੋਰ ਆ ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਆਣਗੇ ਕਾਲ ਤੱਕ ਦੀ ਸਰਪੰਚੀ ਸਾਡੇ ਕੋਲ ਆ ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ ਸੋ ਉਸ ਗੱਲ ਹੀ ਅਕਾਲਤਾ ਸਾਹਿਬ ਨੇ ਜਾਇਦਾ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲਪੁਰਖ ਦੀ ਸਰਪ੍ਰਸਤੀ ਹੁੰਦਾ ਦਾਵਾ ਨਹੀਂ ਕਰ ਸਕਦਾ ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਹੋ ਚੁੱਕੇ ਨੇ ਉਹ ਸਾਰੇ ਹੀ ਅਕਾਲਪੁਰਖ ਨੂੰ ਸਮਰਪਿਤ ਨੇ ਸਾਰੀਆਂ ਜੱਥੇਬੰਦੀਆਂ ਸਮਰਪਿਤ ਨੇ ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ ਉਹ ਕੋਈ ਵੀ ਜਿਹੜਾ ਧੜਾ ਹੋਵੇ ਉਹ ਸਾਰੇ ਸਮਰਪਿਤ ਨੇ ਸੋ ਇੱਕ ਜਿਹੜਾ ਧੜਾ ਵਾ ਉਹ ਤਾ ਕਾਲ ਪ੍ਰਭੂ ਦੀ ਸਰਪ੍ਰਸਤੀ ਦਾ ਦਾਵਾ ਕਰਕੇ ਰਾਜਨੀਤਿਕ ਨਵਾਂ ਚੁੱਲਾ ਜਿਹੜਾ ਉਹ ਸਰਨ ਦੀ ਗੱਲ ਕਰ ਰਿਹਾ ਉਸ ਗੱਲ ਤੇ ਸੰਘਤ ਜਿਹੜਾ ਵਾ ਸਿੰਘ ਜ਼ਮਾਨ ਨੇ ਆਪਣਾ ਦੇਸ਼ ਜਾਰੀ ਕੀਤਾ ਸੋ ਸਾਨੂੰ ਸਾਰਿਆਂ ਨੂੰ ਕਾਲਕਤਬ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ ਨਵੇਂ ਚੁੱਲੇ ਬਣਾਉਣ ਦੀ بجائے ਪੰਥਕ ਇਕਤਾ ਕਾਲੀ ਦਲ ਦੇ ਅੰਦਰ ਏਕਾ ਮਜ਼ਬੂਤੀ ਜਿਹੜੀ ਕਿ ਇਿੱਥੇ ਸਮਝੀ ਰਿਹਾ ਉਹਨਾਂ ਨੂੰ ਕਿ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪਵਿੱਤਰ ਚਰਚੀ ਕਰਾ ਲਈ ਇਸ ਕਾ ਦੀ ਜ਼ਰੂਰਤ ਆ। ਸੋ ਸਿੰਘ ਸਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਹਦੇਸ਼ ਹੈ ਉਸ ਦਾ ਸੀ ਸਵਾਗਤ। ਸ਼੍ਰੀ ਅਕਾਲ ਤਖਸਰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਿੱਖ ਔਨ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਆ ਤੇ ਇੱਕ ਸੁਨੇਹਾ ਵੀ ਦਿੰਦੀ ਆ ਜਿਸ ਨੂੰ ਹਰ ਸਿੱਖ ਨਾਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਹਿਬਾਨ ਵੱਲੋਂ ਪਿਛਲੇ ਸਮੇਂ 'ਚ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ ਉਸ ਦੇ ਵਿੱਚ ਇੱਕ ਅਹਿਮ ਮੱਤ ਸੀ ਜੋ ਕਿ ਜਿਹੜੇ ਅਕਾਲੀ ਦਲ ਆ ਇਹ ਆਪਣੇ ਚੁੱਲ੍ਹੇ ਸਵੇਟ ਕੇ ਇੱਕ ਜਮਾਤ ਬਣਾਵੇ ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ 7 ਮੈਂਬਰੀ ਬਣਾਈ ਗਈ ਉਹ 7 ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ ਉਹਤੇ ਵੀ ਕਈ ਇਤਰਾਜ਼ ਆਏ ਸਮੇਂ ਦੇ ਮਾਰੇ ਵੀ ਇਤਰਾਜ਼ ਆਏ ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇੱਕ ਹੀ ਇੱਕ ਹੀ ਧੜਾ ਜਿਹੜਾ ਆਕਾਲ ਤੱਕ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ ਸੋ ਇਸ ਗੱਲ ਦੇ ਮੱਦੇ ਨਜ਼ਰ ਜਿਹੜਾ ਜਿਹੜੇ ਵਿਚਾਰ ਕੀਤੇ ਗਏ ਸਿੰਘ ਸਵਾਲ ਨੇ ਆਪਣਾ ਜਿਹੜਾ ਵੱਡਾ ਫਰਜ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁਲ ਤਰੀਕੇ ਤੇ ਸਾਨੂੰ ਉਹਨੂੰ ਉਲਣਾ ਨਹੀਂ ਚਾਹੀਦਾ ਦੂਸਰੇ ਪਾਸੇ